ਦੀਪੇ ਦਾ ਨਾਂ ਆ ਜਾਣਾ ਹੈ। ਇਹ ਪਿਆਰ ਆ, ਮੈਂ ਪਿਆਰ ਕਰਕੇ ਆਇਆ। ਵੈਸੇ ਮੇਰਾ ਸਰੀਰ ਉਹ ਇਜਾਜ਼ਤ ਨਹੀਂ ਦੇ ਰਿਹਾ ਸੀਗਾ। ਚਲੋ ਵਾਹਿਗੁਰੂ ਦੀ ਮਿਹਰ ਹੈ, ਜਿੱਥੇ ਪਿਆਰ ਹੋਵੇ ਪਰ ਪਰਮਾਤਮਾ ਵੀ ਆਪੇ ਕਿਰਪਾ ਕਰ ਦਿੰਦਾ ਹੈ। ਤੁਸੀਂ ਯਕੀਨ ਨਹੀਂ ਮੰਨੋਗੇ, ਕੱਲ ਮੈਂ ਦੋ ਰੋਟੀਆਂ ਕਿ ਤਿੰਨ ਖਾਧੀਆਂ ਸੀ ਸਵੇਰ ਦੀਆਂ, ਤੇ ਤੜਕੇ ਸਵੇਰ ਜਦੋਂ ਗ੍ਰੰਥੀ ਬੋਲਿਆ ਨਾ ਬਾਬਾ ਜੀ, ਉਧਰ ਬਾਬਾ ਜੀ ਨੇ ਹੁਕਮਨਾਮਾ ਲੈਣਾ ਸ਼ੁਰੂ ਕੀਤਾ, ਉਦੋਂ ਆ ਕੇ ਰੋਟੀ ਖਾਧੀ ਹੈ ਬਾਈ, ਸਾਰੀ ਰਾਤ ਲੰਘ ਗਈ ਹੈ। ਉਧਰ ਠੰਡ ਵੀ ਬੜੀ ਸੀਗੀ ਰਾਤ, ਥੋੜੀ ਧੁੰਦ ਪੈ ਰਹੀ ਸੀਗੀ। ਤੇ ਸੱਚਾਈ ਆ, ਅੱਜ ਵੀ ਸਵੇਰ ਦੀਆਂ ਤਿੰਨ ਕੁ ਰੋਟੀਆਂ ਹੀ ਖਾਧੀਆਂ, ਮੈਂ ਇੱਥੇ ਬੈਠਾ, ਉੱਥੇ ਦੋ ਵਾਰੀ ਚਾਹ ਪੀ ਲਈ ਹੈ, ਬਸ ਠੀਕ ਹੈ। ਹੁਣ ਜਾ ਕੇ ਪ੍ਰਸ਼ਾਦੇ ਛਕਾਂਗੇ, ਫੇਰ ਦੇਖਾਂਗੇ। ਰਾਤ ਸਾਰੀ ਰਾਤ ਇਦਾਂ ਹੀ ਲੰਘ ਗਈ ਹੈ। ਔਰ ਇਹ ਪਿਆਰ ਦੀਆਂ ਗੱਲਾਂ ਹੁੰਦੀਆਂ ਬਾਈ ਜੀ, ਇਹ ਪਿਆਰ ਹੀ ਕਹਿੰਦੇ ਬਣਾਉਣਾ ਔਖਾ ਹੈ। ਪੈਸਾ ਤਾਂ ਜਦੋਂ ਮਰਜ਼ੀ ਕਮਾ ਲਓ, ਪੈਸਾ ਕਮਾਇਆ ਜਾ ਸਕਦਾ ਹੈ, ਤੁਹਾਡੇ 'ਚ ਟੈਲੈਂਟ ਹੋਣਾ ਚਾਹੀਦਾ, ਤੁਹਾਡੇ 'ਚ ਗੁਣ ਚਾਹੀਦੇ ਹੈ। ਕੋਈ ਕੰਮ ਕਰਦਾ ਹੈ, ਕੋਈ ਮਿਸਤਰੀ ਦਾ ਕੰਮ ਕਰਦਾ, ਕੋਈ ਕਾਸੇ ਦਾ ਕਰਦਾ ਹੈ, ਪੈਸਾ ਤੇ ਹਰ ਜੁਗਾੜ ਬੰਦਾ ਲਾਈ ਫਿਰਦਾ ਹੈ, ਕਿਉਂਕਿ ਪੰਜਾਬੀ ਜੁਗਾੜੀ ਹੈ, ਪੰਜਾਬੀ ਜੁਗਾੜ ਲਾਈ ਲੈਂਦੇ ਆ। ਮੈਂ ਪਿੱਛੇ ਦੁਬਈ ਗਿਆ, ਦਸ ਦਿਨ ਲਾ ਕੇ ਆਇਆ, ਉੱਥੇ ਸਾਡੇ ਵੀਰਾਂ ਦੇ ਟਰਾਲੇ ਚੱਲਦੇ ਐ। Manakpur ਦੀ ਟੀਮ ਨੂੰ ਇੱਕ ਮਿੰਟ ਦੀ ਕਾਲ ਆ ਜੀ। Manakpur, Manakpur ਦੀ ਟੀਮ ਜਲਦੀ ਪੁੱਜੇ ਬਾਈ ਜੀ। ਹੁਣ ਤੇ ਪੰਛੀ ਵੀ ਆਪਣੇ ਆਲਿਆਂ ਨੂੰ ਮੁੜ ਗਏ ਆ ਤੇ ਅਸੀਂ ਵੀ ਜਾਣਾ ਆਪੋ ਆਪਣੇ ਘਰੀ। ਸੋ ਪਲੀਜ਼ ਮੇਰੀ ਬੇਨਤੀ ਹੈ, ਜਲਦੀ ਪੁੱਜੋ ਮੇਰੇ ਵੀਰ Manakpur. ਆ ਗਏ ਮੇਰੇ ਵੀਰ, ਮੈਨੂੰ ਲੱਗਦਾ ਆ ਜਾਓ ਮੇਰੇ ਵੀਰ, ਆ ਜਾਓ ਯਾਰ, ਕਿਉਂਕਿ ਪਿਆਰ ਜਿੱਥੇ ਪਿਆਰ ਬਣ ਜੇ ਬਾਈ ਜੀ, ਉੱਥੇ ਫਿਰ ਕੁਝ ਵੀ ਨਹੀਂ ਦੇਖਿਆ ਜਾਂਦਾ, ਨਫਾ ਨੁਕਸਾਨ। ਲਓ ਸਾਹਮਣੇ ਆਪਾਂ ਮੈਚ ਤੱਕਾਂਗੇ ਫਾਈਨਲ। ਹਾਂਜੀ ਬਾਜੀ, ਕਿੰਨੀਆਂ ਕੌਡੀਆਂ ਦੀਆਂ?
ਪੰਦਰਾਂ ਦਾ ਹੋਊਗਾ।
ਉਹਨਾਂ ਦੇ ਦੇਖ ਲਓ, ਪੁੱਛ ਕਿਵੇਂ ਕਰ ਲਓ।
ਵੀਹ ਵੀਹ ਕਰ ਦਈਏ। ਕਿੰਨੇ?
ਲਓ ਜੀ, ਜਿਹੜੇ ਸਾਡੇ ਵਾਧੂ ਵੀਰ ਨੇ, ਇੱਕ ਬੇਨਤੀ ਹੈ, ਫਾਈਨਲ ਮੈਚ ਆ, ਆਹ ਲਾਸਟ ਆਪਣਾ ਫਾਈਨਲ ਮੈਚ ਹੈ। ਸੋ ਪਲੀਜ਼ ਇੱਕ ਸਾਈਡ ਤੇ ਜਾਂ ਤੇ ਬੈਠ ਜਾਣ ਜਾਂ ਇੱਕ ਸਾਈਡ ਤੇ ਆ ਜਾਣ, ਕਿਉਂਕਿ ਆਹ ਫਾਈਨਲ ਮੈਚ ਹੈ ਦੋਨੋਂ ਟੀਮਾਂ ਦਾ ਜਿਹੜਾ ਇਹ ਫਾਈਨਲ ਖੇਡਿਆ ਜਾਣਾ। ਜਿਵੇਂ ਕਹਿ ਦਈਏ ਮੱਖਣੀ ਬਣ ਕੇ ਆ ਗਿਆ ਤੇ ਘਿਓ ਬਣ ਕੇ ਕਿਹੜੇ ਭਾਂਡੇ 'ਚ ਪੈਣਾ ਹੈ, ਇਹ ਥੋੜੇ ਸਮੇਂ ਬਾਅਦ ਪਤਾ ਲੱਗ ਜਾਣਾ ਹੈ। ਤੇ ਦੋਨੋਂ ਟੀਮਾਂ ਨੂੰ ਮੇਰੀ ਬੇਨਤੀ ਹੈ, ਵੀ ਲਾਈਟਾਂ ਦਾ ਜਿਹੜਾ ਪ੍ਰਬੰਧ ਆ ਉਦਾਂ ਦਾ ਨਹੀਂ ਹੈ ਜਿੱਦਾਂ ਮਾਲਵੇ 'ਚ ਹੁੰਦੀਆਂ। ਤੇ ਮੇਰੇ ਵੀਰ, ਕਿਸੇ ਨੇ ਵੀ ਰੈਫਰੀ ਦੇ ਨਾਲ ਆਪਾਂ ਕਿੰਤੂ ਪਰੰਤੂ ਨਹੀਂ ਕਰਨਾ, ਕਿਉਂਕਿ ਥੋੜੀ ਜਿਹੀ ਰੋਸ਼ਨੀ ਘੱਟ ਹੈ। ਇਹ ਬੇਨਤੀ ਪਹਿਲਾਂ ਹੀ ਤਾਂ ਕੀਤੀ ਜਾ ਰਹੀ ਹੈ, ਆਪਾਂ ਸਵੇਰ ਤੋਂ ਲੈ ਕੇ ਪਿਆਰ ਦਾ ਸਬੂਤ ਦਿੱਤਾ ਹੈ, ਕਿਉਂਕਿ ਮੈਨੂੰ ਇਧਰਲੇ ਪਲੇਅਰਾਂ ਦਾ ਨਹੀਂ ਪਤਾ, ਸਾਡੇ ਉਧਰਲੇ ਪਲੇਅਰਾਂ ਦਾ ਤਾਂ ਮੈਨੂੰ ਬਹੁਤ ਪਤਾ ਹੈ। ਚੌਹਾਨ ਸਾਹਿਬ, ਜਦੋਂ ਮੇਰੀ ਇੰਟਰਵਿਊ ਹੋਈ ਸੀ ਨਾ ਪੀਟੀਸੀ ਤੇ ਵਰਲਡ ਕਬੱਡੀ ਲੀਗ ਤੇ, ਮੈਂ ਉਦੋਂ ਹੀ ਬੋਲਿਆ ਸੀਗਾ ਵੀ ਕਈ ਵਾਰ ਰੈਫਰੀ ਨੂੰ ਧੱਕੇ ਮਾਰ ਜਾਂਦੇ ਆ। ਕਿਉਂ ਪ੍ਰਦੀਪ ਸਿੰਘ ਬਾਈ, ਇਹ ਸੱਚੀ ਗੱਲ ਹੈ ਨਾ? ਇਹ ਸੱਚਾਈ ਹੈ। ਤੇ ਆਪਾਂ ਇਹ ਕੰਮ ਨਹੀਂ ਕਰਨਾ, ਆਪਾਂ ਸਪੋਰਟਸ ਦੀ ਭਾਵਨਾ ਦੇ ਨਾਲ ਖੇਡਣਾ ਹੈ, ਪਿਆਰ ਦੇ ਨਾਲ ਖੇਡਣਾ ਹੈ। ਔਰ ਜਿੱਦਾਂ ਬਾਈ ਹਰਜੀਤ ਬਰਾੜ ਦੀ ਇੱਕ ਕਹਾਵਤ ਸੀਗੀ, ਜਦੋਂ ਉਹਦੇ ਕੋਈ ਚਪੇੜਾ ਮਾਰਦਾ ਸੀਗਾ ਪ੍ਰਦੀਪ ਵੀਰੇ ਐਦਾਂ, ਤੇ ਉਹ ਹੰਡਿਆਂ ਚ ਆ ਕੇ ਖੜ ਜਾਂਦਾ ਸੀ ਤੇ ਉਹਨੂੰ ਸਾਦਾ ਸੀ ਵੀ ਆਹ ਕੀ ਹੈ। ਕਾਫੀ ਕਲਿੱਪਾਂ ਦੇਖ ਲਿਓ। ਤੇ ਫਿਰ ਉਹਨੂੰ ਕੰਨ 'ਚ ਕਹਿੰਦਾ ਸੀ, ਆਪਾਂ ਲੜਨ ਨਹੀਂ ਆਏ, ਆਪਾਂ ਖੇਡਣ ਵਾਸਤੇ ਆਏ ਆਂ, ਆਪਾਂ ਲੋਕਾਂ ਦੇ ਦਿਲਾਂ ਨੂੰ ਜਿੱਤਣ ਵਾਸਤੇ ਆਏ ਆਂ, ਲੜਨ ਨਹੀਂ ਆਏ। ਸੋ ਹਰਜੀਤ ਦਾ ਅੱਜ ਵੀ ਨਾਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਤਾਂ ਹੀ ਹੈ, ਉਹ ਹੱਸਦਾ ਹੀ ਰਿਹਾ, ਉਹਦਾ ਹਾਸਾ ਹੀ ਲੱਖਾਂ ਦਾ ਸੀਗਾ, ਉਹ ਕਬੱਡੀ ਦਾ ਕ੍ਰਿਸ਼ਮਾ ਸੀਗਾ। ਮੇਰੇ ਵੀਰੋ, ਛੋਟੀ ਉਮਰ 'ਚ ਕਬੱਡੀ ਦਾ ਕ੍ਰਿਸ਼ਮਾ ਕਰਕੇ ਚਲਾ ਗਿਆ। ਮੇਰੇ ਹਿਸਾਬ ਦੇ ਨਾਲ ਸਤਾਈ ਕਿ ਅਠਾਈ ਕੁ ਸਾਲ ਦੀ ਉਮਰ ਸੀ ਹਰਜੀਤ ਦੀ ਜਦੋਂ ਉਹ ਸਾਥੋਂ ਵਿਛੜਿਆ। ਮੇਰੇ ਵੀਰੋ, ਚੁਰਾਨਵੇਂ, ਪਚਾਨਵੇਂ ਤੇ ਛਿਆਨਵੇਂ ਦਾ ਰਿਕਾਰਡ ਆ ਹਰਜੀਤ ਬਰਾੜ ਦਾ, ਹਜੇ ਤੱਕ ਟੁੱਟਿਆ ਨਹੀਂ। ਕੈਨੇਡਾ ਦੇ ਵਰਲਡ ਕੱਪ ਦਾ ਤਿੰਨ ਸਾਲ ਦਾ ਲਗਾਤਾਰ ਲਗਾਤਾਰ ਬੈਸਟ ਰਿਹਾ ਹਰਜੀਤ ਬਰਾੜ ਬਾਜਾਖਾਨਾ। ਤੇ ਛੇ ਅਗਸਤ ਉੱਨੀ ਸੌ ਪਚਾਨਵੇਂ ਨੂੰ ਹਰਜੀਤ ਦੀ ਇੱਕ ਇੱਕ ਰੇਡ ਤੇ ਮੇਰੇ ਵੀਰੋ ਪਾਕਿਸਤਾਨੀ ਭਰਾਵਾਂ ਨੇ ਲੱਖ ਲੱਖ ਰੁਪਈਆ ਲਾਇਆ। ਉਦੋਂ ਮੈਨੂੰ ਲੱਗਦਾ ਪੈਲੀ ਦਾ ਰੇਟ ਦੋ ਢਾਈ ਲੱਖ ਹੀ ਸੀਗਾ ਤੇ ਹਰਜੀਤ ਦੀ ਤੀਹ ਸਕਿੰਟਾਂ ਦੀ ਕਬੱਡੀ ਸੀ। ਤੇ ਉਸ ਟਾਈਮ ਦੇ ਕਮੈਂਟਰ ਸਾਹਿਬ ਬੋਲ ਰਹੇ ਸਨ ਵੀ ਅੱਜ ਤੱਕ ਕੋਈ ਇਦਾਂ ਦਾ ਬਿਜ਼ਨਸ ਨਹੀਂ ਹੈ ਜਿਹੜਾ ਤੀਹ ਸਕਿੰਟਾਂ ਦੇ ਲੱਖ ਰੁਪਈਆ ਛਾਪੇ। ਹਰਜੀਤ ਬਰਾੜ ਨੂੰ ਪਿਆਰ ਕਰਦੇ ਆ? ਜੇ ਪਿਆਰ ਕਰਦੇ ਤਾੜੀ ਮਾਰ ਕੇ ਦੱਸ ਦਿਓ, ਵੈਸੇ ਠੰਡ ਜੀ ਹੈ। ਬਹੁਤ ਬਹੁਤ ਧੰਨਵਾਦ ਹੈ। ਵੈਸੇ ਮੈਂ ਸ਼ੇਰ ਅਕਸਰ ਬੋਲਦਾ ਹੁੰਨਾ, ਮੈਚ ਵੀ ਸ਼ੁਰੂ ਹੋਣ ਜਾ ਰਿਹਾ, ਹੁਣ ਮੈਚ ਦੇ ਨਾਲ ਹੀ ਜੁੜਾਂਗੇ, ਫੇਰ ਕਿਤੇ ਸ਼ੇਰ ਸੁਣਾਵਾਂਗੇ। ਲਓ ਇਧਰਲੇ ਪਾਸੇ ਜਿਹੜੀ ਟੀਮ ਪੁੱਜ ਗਈ ਹੈ, ਤਲਵੰਡੀ ਚੌਧਰੀਆਂ ਦੀ ਟੀਮ ਪਿੰਡ ਵਾਲੇ ਪਾਸੇ ਹੈ, ਔਰ ਦੂਸਰੇ ਪਾਸੇ ਟੀਮ Manakpur ਦੀ ਖੇਤਾਂ ਵਾਲੇ ਪਾਸੇ ਮੇਰੇ ਵੀਰਿਓ। ਔਰ ਦੋਨੋਂ ਟੀਮਾਂ ਦੇ ਦਰਮਿਆਨ ਇੱਕ ਰੌਚਕ ਜਿਹਾ ਮੈਚ ਖੇਡਿਆ ਜਾਣਾ ਹੈ, ਫਾਈਨਲ ਮੈਚ ਹੈ ਕਿ ਧਾਵੀ ਉੱਡ ਉੱਡ ਪਾਉਂਦੇ ਨੇ ਕਬੱਡੀਆਂ ਤੇ ਹੰਦਿਆਂ ਨੂੰ ਆਉਂਦੇ ਨੱਚਦੇ, ਜਾਫੀ ਜੱਫੇ ਲਾ ਲਾ ਪਾਉਂਦੇ ਦੇਖੇ ਬਾਜ਼ੀਆਂ ਤੇ ਕਈ ਜੱਫੇ ਲਾਉਂਦੇ ਲੱਖ ਲੱਖ ਦੇ, ਸੌਖੀ ਸ਼ੀਸ਼ੇ ਮੂਹਰੇ ਹੋ ਕੇ ਇੱਕ ਤਣ ਨਹੀਂ ਤੇ ਬਗਾਨੇ ਲੈਂਦੇ ਢਾਹ ਮਿੱਤਰੋ, ਲਾ ਕੇ ਮਿਹਨਤਾਂ ਕਬੱਡੀ ਜਿਹੜੇ ਖੇਡਦੇ ਉਹ ਦੁਨੀਆ ਤੇ ਗਿਆ ਸ਼ਾਹ ਮਿੱਤਰੋ।
ਉਹ ਦੁਨੀਆ ਤੇ ਗਏ ਆ ਸ਼ਾਹ ਮਿੱਤਰੋ। ਚੌਹਾਨ ਸਾਹਿਬ, ਅੱਜ ਵੇਖਾਂਗੇ ਵੀ ਕੌਣ ਛਾਉਣ ਵਾਲੀ ਗੱਲ ਕਰੇਗਾ। ਖੇਡ ਮੈਦਾਨ ਦੇ ਵਿੱਚ ਦੋਨੋਂ ਟੀਮਾਂ ਆਪੋ ਆਪਣੀਆਂ ਸਾਈਡਾਂ ਲੈ ਚੁੱਕੀਆਂ ਨੇ। ਇਧਰਲੇ ਪਾਸੇ ਟੀਮ ਜਿਹੜੀ ਖੇਤਾਂ ਵਾਲੇ ਪਾਸੇ ਹੈ, ਇਹ Manakpur ਦੀ ਟੀਮ ਹੈ ਔਰ ਦੂਸਰੇ ਪਾਸੇ ਤਲਵੰਡੀ ਚੌਧਰੀਆਂ ਦੀ ਟੀਮ ਹੈ। ਲਓ ਉਧਰ ਨਾਨਕ ਮੁੰਡੀ ਸ਼ੇਰੀਆਂ ਵਾਲਾ ਵੀ ਖੇਡ ਗਰਾਊਂਡ ਦੇ ਵਿੱਚ ਆਪਣੀ ਜਾਫ ਲੈਣ ਦੇ ਨਾਲ ਹੈ। ਹੁਣ ਪਹਿਲੀ ਕਬੱਡੀ ਦੇਖਾਂਗੇ, ਬਿੱਲਾ ਪੂਣੀਆਂ ਵਾਲਾ ਪਹਿਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ ਕਿ ਨਾ ਅਸੀਂ ਜਾਈਏ ਮੱਕੇ ਤੇ ਨਾ ਅਸੀਂ ਜਾਈਏ ਕਾਬੇ, ਸਾਡੇ ਦਿਲਾਂ ਵਿੱਚ ਵਸਦੇ ਐ ਗੁਰੂ ਨਾਨਕ ਜਿਹੇ ਬਾਬੇ, ਸਾਡੇ ਖੂਨ ਵਿੱਚ ਕੁਰਬਾਨੀ ਹਰ ਥਾਂ ਸਿੱਕਾ ਚੱਲੇ, ਬੱਛੋ ਆਣੀਆਂ ਭਿੜ ਜਾਈਏ, ਸਵਾ ਲੱਖ ਨਾ ਭਿੜ ਜਾਈਏ, ਅਸੀਂ ਕਲਮ ਕੱਲੇ, ਅਸੀਂ ਕਲਮ ਕੱਲੇ। ਲਓ ਮੈਦਾਨ ਦੇ ਵਿੱਚ ਦੇਖੋ ਲੱਗਿਆ ਜੱਫਾ, ਇਹ ਹੈ ਸਾਬੀ ਟੱਕਰ ਮੇਰੇ ਵੀਰੋ, ਜਿਹਨੇ ਹੁਣ ਜਫਾ ਲਾ ਕੇ ਅੰਕ ਜੋ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ। ਲਓ ਸਾਹਮਣੇ ਵੇਖੋ ਲੰਬੜ ਵੇ ਕਾਹਦਾ ਲੰਬੜਦਾਰ, ਦਰਵਾਜ਼ਾ ਹੈ ਨਹੀਂ। ਹੁਣ ਦੇਖਾਂਗੇ ਇਧਰ ਦਰਵਾਜ਼ੇ ਕਹਿੰਦੇ ਖੁੱਲੇ ਰੱਖੀਦੇ ਐ। ਹੁਣ ਵੇਖੋ ਵੀ ਕੌਣ ਕੌਣ ਟਰਾਈ ਕਰ ਰਿਹਾ ਹੈ। ਇਧਰਲੇ ਪਾਸੇ ਆ ਜਿੰਦਰ, ਜਿੰਦਰ ਦਫਰ ਦੇ ਕਬੱਡੀ ਕੱਪ ਦਾ ਮੋਟਰਸਾਈਕਲ ਜੇਤੂ ਖਿਡਾਰੀ। ਇਧਰ ਇਹ ਤੇ ਬੱਬੂ ਪੰਡ ਦਾ ਮੇਰੇ ਵੀਰੋ, ਕਿਉਂਕਿ ਉਧਰਲੇ ਪਾਸੋਂ ਲਾਈਟ ਵੱਜ ਰਹੀ ਹੈ, ਦੂਰ ਖੜੇ ਸਾਂ। ਇਹ ਤੇ ਸੌ ਰੁਪਈਆ ਇਸ ਜਾਫੀ ਦੇ ਵਾਸਤੇ ਬਲਕਾਰਾ ਸਾਡਾ ਵੀਰ ਪੁੱਜਦੇ ਕਰਦਾ ਮਾਨਕਪੁਰੀਏ, ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਇਧਰਲੇ ਪਾਸੇ ਕਬੱਡੀ ਦੇ ਉੱਤੇ ਵੇਖਾਂਗੇ ਵੀ ਹਲਕੀ ਸੱਟ ਮਹਿਸੂਸ ਕਰ ਰਹੇ ਹੈ। ਸੀਪਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਵਾਸਤੇ ਹੈ। ਆ ਵੀ ਯੋਧਿਆ ਪਾ ਵੀ ਕਬੱਡੀ ਸੋਹਣੇ ਹੈ। ਲਓ ਯੋਧਾ ਕਬੱਡੀ ਪਾ ਰਿਹਾ ਹੈ। ਉਧਰ ਚਾਰ ਜਾਫੀ ਨੇ, ਇੱਕ ਕਾਰਾ ਹੈ, ਇੱਕ ਬੱਬੂ ਹੈ, ਇੱਕ ਜਿੰਦਰ ਹੈ, ਇੱਕ ਕਹਿੰਦੇ ਅੰਗਰੇਜ਼ ਹੈ। ਹੁਣ ਵੇਖਾਂਗੇ ਅੰਗਰੇਜ਼ ਧੰਨ ਧੰਨ ਕਰਾਉਂਦਾ। ਇਹ ਆ ਬੱਬੂ ਪੰਡਤ ਮੇਰੇ ਵੀਰਿਓ, ਕਿ ਘਰ ਪੰਡਤਾਂ ਦੇ ਮੁਰਗੇ ਰਿੱਝ ਗਏ ਨੇ। ਹੁਣ ਮੇਰੇ ਵੀਰੋ ਗੱਲ ਮਾਣਕ ਦੀਆਂ ਕਲੀਆਂ ਵਾਲੀ। ਲਓ ਮੈਦਾਨ ਦੇ ਵਿੱਚ ਦੇਖੋ ਆਹ ਨੌਜਵਾਨ ਬਿੱਲਾ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ। ਇੱਥੇ ਵੱਖਰਾ ਇੱਕ ਨਾਲੋਂ ਇੱਕ ਬਈ, ਮਨ ਮੋਹਣੇ ਜਿਨ੍ਹਾਂ ਦੀ ਸ਼ੇਰਾਂ ਜਿਹੀ ਦਿੱਖ ਬਈ, ਜਿਵੇਂ ਉੱਡੂ ਉੱਡੂ ਕਰਨ ਜਵਾਨੀਆਂ ਤੇ ਸੱਪ ਉੱਡਣੇ ਨੇ ਜਿਹਦੇ ਡਾਹ ਮਿੱਤਰੋ, ਲਾ ਕੇ ਮਿਹਨਤਾਂ ਕਬੱਡੀ ਜਿਹੜੇ ਖੇਡਦੇ ਉਹ ਦੁਨੀਆ ਤੇ ਗਿਆ ਸ਼ਾਹ ਮਿੱਤਰੋ। ਆਹ ਛਾਉਣ ਵਾਲੀ ਗੱਲ ਹੈ। ਲਓ ਬਿੱਲਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਤਾਰਾ ਖੰਨਾ ਜਿੰਨੇ ਜਫੇ ਲਾਵੇਗਾ ਯੋਧਾ ਯੂਕੇ ਵਾਲਾ ਕਹਿੰਦਾ ਵੀ ਉਹਨੇ ਸੌ ਸੌ ਦੇ ਮਾਨ ਸਨਮਾਨ ਹੋਣਗੇ।
ਬਿੱਲਾ ਬਿੱਲੇ ਵਾਸਤੇ ਝਰਮਲ ਵੱਲੋਂ ਇੱਕ ਸੌ ਰੁਪਈਆ। ਜੁਗੀ ਲਸੂੜਾ ਜੀ, ਆ ਪੈਸੇ ਫੜੋ ਤੇ ਨਾਂ ਲਿਖੋ, ਤੁਸੀਂ ਪੈਸੇ ਆਪੇ ਪੁੱਜਦੇ ਕਰ ਦਨੇ ਆ। ਲਓ ਮੈਦਾਨ ਦੇ ਵਿੱਚ ਦੇਖੋ, ਇਧਰਲੇ ਪਾਸੇ ਪਾਸੇ ਹੋ ਜੀ ਸੋਹਣਿਆ ਵੀ ਗੱਭਰੂ ਇਹ ਜਿੰਦਰ ਹੈ ਜਿਹਨੇ ਹੁਣ ਜਫਾ ਲਾਇਆ ਹੈ। ਲਓ ਵਾਕਈ ਜਿੰਦਰਾ ਜੰਗਾਲ ਖਾਣ ਵਾਲੀ ਗੱਲ ਹੈ। ਪੁਆਇੰਟ ਜੋ ਹੈ ਇਸ ਸਮੇਂ ਯੋਧੇ ਤੋਂ ਜਿੰਦਰ ਨੇ Manakpur ਦੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ। ਆ ਵੀ ਸੋਹਣੇ ਪਾਕ ਕਬੱਡੀ ਨੌਜਵਾਨ ਹੈ। ਲਓ ਸੀਪਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ। ਬਲਵੀਰ ਸਿੰਘ ਜੀ ਇਟਲੀ ਵਾਲੇ Manakpur ਦੀ ਸਾਰੀ ਟੀਮ ਦੇ ਵਾਸਤੇ ਪੰਜ ਸੌ ਭੇਜਦੇ ਐ। ਕਿਹਦੇ ਵਾਸਤੇ? ਇੱਕ ਜਿੰਦ ਕੀ ਨਾਮ ਭਾਜੀ? ਜਿੰਦਰ ਦੇ ਵਾਸਤੇ ਤੇ Manakpur ਦੀ ਟੀਮ ਵਾਸਤੇ ਸੌ ਸੌ ਦੇ ਮਾਇਆ ਦੇ ਗੱਫੇ, ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਸੀਪਾ ਪੁਆਇੰਟ ਲੈ ਕੇ ਵਾਪਸ ਹੈ। ਲੰਬੜ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਤਰਸੇਮ ਸਿੰਘ ਜੀ Manakpur ਦੀ ਟੀਮ ਵਾਸਤੇ ਇੱਕ ਸੌ ਦੇ ਮਾਇਆ ਦੇ ਗੱਫੇ ਭੇਜਦੇ ਆ, ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਲੰਬੜ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ ਹੈ। ਉਧਰ ਚਾਰ ਜਾਫੀ ਕਾਰਾ ਸਿਆ, ਜੇ ਜਫਾ ਲਾ ਗਿਆ ਤੇ ਬੱਲੇ ਬੱਲੇ। ਲਓ ਸਾਹਮਣੇ ਵੇਖੋ, ਇਹ ਆ ਜਿੰਦਰ, ਜਿੰਦਰ ਮੋਟਰਸਾਈਕਲ ਦਾ ਜੇਤੂ ਖਿਡਾਰੀ। ਇਧਰ ਗੁੱਛਮ ਗੁੱਛੀ, ਇੱਕ ਪਾਸੇ ਲੰਬੜਦਾਰ। ਕਹਿੰਦੇ ਵੀ ਜਦੋਂ ਲੰਬੜਦਾਰੀ ਪਿੰਡ ਦੀ ਬਾਬਾ ਜੀ ਮਿਲ ਜੇ ਨਾ ਤੇ ਫਿਰ ਪੁਸਤਾਂ ਤੱਕ ਲੰਬੜਦਾਰੀ ਵੱਜਦੇ ਐ, ਕਿਉਂਕਿ ਲੰਬੜਦਾਰ ਨੂੰ ਜਫਾ ਲਾਇਆ ਜਿੰਦਰ ਨੇ। ਯੋਧਾ ਵੀਰ ਕਹਿੰਦਾ ਇੱਕ ਸੌ ਰੁਪਈਆ ਇਧਰ ਫੜਾ ਦਿਓ ਜੀ ਮਾਇਆ ਦੇ ਗੱਫੇ ਜੁਗੀ ਲਸੂੜੇ ਵਾਲੇ ਨੂੰ। ਬਾਬਾ ਬਖਸ਼ੀ ਰਾਮ ਜੀ ਇਸ ਜਫੇ ਤੇ ਖੁਸ਼ ਹੋ ਕੇ ਦੋ ਸੌ ਦੇ ਮਾਇਆ ਦੇ ਗੱਫੇ ਭੇਜਦੇ, ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਬਿੱਲਾ ਕਬੱਡੀ ਪਾ ਰਿਹਾ ਚੌਹਾਨ ਸਾਹਿਬ।
ਪੰਜ ਸੌ ਰੁਪਇਆ ਕਾਲੇ ਨੂੰ, ਮਾਸਟਰ ਮਾਸਟਰ ਵੱਲੋਂ ਪੰਜ ਸੌ ਰੁਪਇਆ ਕਾਲੇ ਨੂੰ।
ਮਾਸਟਰ ਵੱਲੋਂ ਕਾਰੇ ਵਾਸਤੇ ਪੰਜ ਸੌ ਹੈ। ਲੈ ਵੀ ਜੁਗੀ ਲਸੂੜਾ ਆ ਪੈਸੇ ਨੋਟ ਕਰ ਬਈ, ਕਾਰੇ ਵਾਸਤੇ ਪੰਜ ਸੌ ਪੁੱਜੇ ਹੈ। ਬਿੱਲੇ ਪੂਣੀਆਂ ਵਾਲੇ ਨੂੰ ਸੌ ਰੁਪਏ ਦੇ ਮਾਇਆ ਦੇ ਗੱਫੇ ਹੈ ਯੋਧੇ ਵੱਲੋਂ। ਸੀਤਾ ਸਿੰਘ ਜੀ ਕੈਨੇਡਾ Manakpur ਦੀ ਸਾਰੀ ਟੀਮ ਵਾਸਤੇ ਦੋ ਸੌ। ਇਧਰ ਰਾਜੇ ਵੀਰ ਵੱਲੋਂ ਬਹੁਤ ਮਾਣ ਹੈ, ਬਹੁਤ ਬਹੁਤ ਧੰਨਵਾਦ ਹੈ। ਆ ਬਾਈ ਕਾਰੇ ਦਾ ਪੰਜ ਸੌ ਨੋਟ ਕਰ ਲਈ। ਸਰਦਾਰ ਝਰਮਲ ਸਿੰਘ ਜੀ ਜਿੰਦਰ ਵਾਸਤੇ ਸੌ, ਬਿੱਲੇ ਵਾਸਤੇ ਸੌ। ਆ ਕਾਰੇ ਦਾ ਪੰਜ ਸੌ ਹੈ, ਆ ਬਾਕੀ ਟੀਮ ਦੇ ਵਾਸਤੇ ਪੈਸੇ ਹੈ, ਇਹ ਲਿਖ ਦਿਓ। ਇਹ ਬਿੱਲੇ ਪੌਣੀਆਂ ਵਾਲੇ ਵਾਸਤੇ ਜੋਧੇ ਯੂਕੇ ਵੱਲੋਂ ਸੌ ਦਾ ਮਾਨ ਸਨਮਾਨ, ਬਹੁਤ ਬਹੁਤ ਧੰਨਵਾਦ ਹੈ। ਔਰ ਦੂਸਰੇ ਪਾਸੇ ਕੀ ਦਾ ਨਾਂ ਸੀ? ਸ਼ੀਤਲ ਸਿੰਘ ਜੀ ਕੈਨੇਡਾ ਵਾਲੇ ਬੋਲਣ ਤੋਂ ਖੁਸ਼ ਹੋ ਕੇ ਇੱਕ ਸੌ ਦੇ ਮਾਇਆ ਦੇ ਗੱਫੇ ਭੇਜਦੇ, ਬਹੁਤ ਬਹੁਤ ਧੰਨਵਾਦ ਹੈ। ਲਓ ਸੀਪਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਵਾਸਤੇ ਹੈ। ਔਰ ਸੋਹਣੇ ਗੁੰਦਮੇ ਸਰੀਰ ਉੱਤੇ ਟੈਟੂ ਖੰਦਵਾਏ, ਜੇਰੇ ਸ਼ੇਰਾਂ ਜਾਏ ਪੁੱਤ ਮਾਮਾ ਸ਼ੀਣੀਆਂ ਦੇ ਜਾਏ, ਰੱਬ ਬਖਸ਼ੇ ਤਰੱਕੀਆਂ ਉਮਰਾਂ ਤੇ ਲੱਗੇ ਨਾ ਤੱਤੀ ਵਾਹ ਮਿੱਤਰੋ। ਲਾ ਕੇ ਮਿਹਨਤ ਕਬੱਡੀ ਜਿਹੜੇ ਖੇਡਦੇ ਉਹ ਦੁਨੀਆ ਤੇ ਗਏ ਸ਼ਾਹ ਮਿੱਤਰੋ। ਲਓ ਵੀ ਕਾਰਾ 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 ਹੋ ਗਿਆ ਕਾਰਾ, ਹੁਣ ਦੇਖਦੇ ਆ ਤੇਰੀ ਅੱਖ ਦਾ ਕਾਰਾ। ਲਓ ਮੇਰੇ ਵੀਰਿਓ, ਲਓ ਤੇਰੀ ਅੱਖ ਦਾ ਕਾਰਾ। ਇਹ ਤੇ ਪੰਜਾਬ ਪੁਲਿਸ ਵਾਲਾ ਉਹ ਛੋਟੂ, ਪੰਜਾਬ ਪੁਲਿਸ ਜੱਫੇ ਵੀ ਲਾਉਂਦੀ ਹੈ।
ਤਾੜੀ ਮਾਰ ਦਿਓ ਫਿਰ ਯਾਰ, ਟੀਮ ਦੇ ਲਿਖ ਦਿਓ ਯਾਰ, ਜੋ ਪੈਸੇ ਆ ਜਿੱਦਾਂ ਵੀ ਆ ਰਹੇ ਆ ਕਰ ਲਓ। ਤੇ ਇਧਰਲੇ ਪਾਸੇ ਮੈਚ ਗਾਇ ਕੱਢਮਾ, ਮੈਨੂੰ ਦੱਸ ਦਿਓ ਬਈ ਕਿੰਨੀਆਂ ਕਿੰਨੀਆਂ ਰੇਡਾਂ ਪੈ ਗਈਆਂ, ਕਿਉਂਕਿ ਫਿਰ ਉਸੇ ਹਿਸਾਬ ਦੇ ਨਾਲ ਕਿੰਨੀਆਂ ਕਿੰਨੇ ਪੁਆਇੰਟ ਹੈ।
Manakpur ਅੱਠ
ਲਓ ਸਾਹਮਣੇ ਵੇਖੋ ਲੰਬੜ ਦੀ ਕਬੱਡੀ, ਛਾਨ ਸਾਹਿਬ ਆਹ ਕਬੱਡੀ ਤੋਂ ਬਾਅਦ ਤੁਸੀਂ ਤਿਆਰ ਰਹਿਣਾ। ਲਓ ਸਾਹਮਣੇ ਵੇਖੋ ਇਧਰਲੇ ਪਾਸੇ ਲੰਬੜ ਦੀ ਪਈ ਕਬੱਡੀ। ਹੁਣ ਦੇਖੋ ਸ਼ਿੰਗਾਰਾ ਸਿੰਘ ਜੀ ਇਟਲੀ ਵਾਲੇ, ਲਾਡੀ ਡਾਕਟਰ ਜੀ
ਟੀਮ ਦੇ ਵਾਸਤੇ ਸੌ ਸੌ,
ਟੀਮ ਦੇ ਵਾਸਤੇ ਸੌ ਸੌ, ਉਧਰਲੇ ਪਾਸੇ ਲੰਬੜ ਪੁਆਇੰਟ ਲੈ ਕੇ ਵਾਪਸ। ਹਾਂਜੀ, ਹਰਪ੍ਰੀਤ ਹੈਪੀ ਤੇ ਪੀਡਾ ਯੂਕੇ ਵਾਲੇ ਉਹ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਮਾਣ ਸਤਿਕਾਰ ਭੇਜਦੇ ਨੇ। ਛਾਨ ਸਾਹਿਬ ਅਗਲੀ ਮਗ ਤੋਂ ਗੱਲ ਕਰਨਗੇ।
ਹਾਂਜੀ, ਸਰਪੰਚ ਪਰਮਜੀਤ ਸਿੰਘ ਜੀ ਉੱਪਲ ਤੇ ਸਮੁੱਚੇ ਨਗਰ ਨੂੰ ਵਧਾਈਆਂ। Manakpur ਵੱਲੋਂ ਸ਼ੀਪਾ ਅੱਗੇ ਨੂੰ ਵੱਧ ਕੇ ਕਬੱਡੀ ਪਾਉਂਦਾ, ਮਾਂ ਦਾ ਪੁੱਤ। ਇਹ ਪੁੱਤ ਹੱਟਾਂ ਤੇ ਨਹੀਂ ਵਿਕਦੇ, ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ। ਸਾਹਮਣੇ ਨੌਜਵਾਨ ਹਿੱਕ ਦੇ ਜ਼ੋਰ ਦੇ ਨਾਲ ਨਾਨਕ ਮੁੰਡੀਆਂ ਸ਼ਹਿਰੀਆਂ ਵਾਲਾ ਕੀਤੀ ਆ ਬਾਹ ਖੜੀ। ਉਹ ਚੀਕਾਂ ਨਾ ਮਾਰੋ, ਤੁਹਾਡੀ ਵੀ ਗੱਲ ਸੁਣਾਉਣਾ ਕਿ ਕੁਝ ਗੱਭਰੂ ਨਸ਼ੇ ਨੇ ਪੱਟ ਸਿੱਟੇ, ਕੋਈ ਸਮੈਕ ਤੇ ਕੁਝ ਭੁੱਕੀ ਛੱਕਦੇ ਨੇ, ਕੁਝ ਗੱਭਰੂ ਪੱਟੇ ਆਸ਼ਕੀ ਨੇ, ਧੂੜ ਕੁੜੀਆਂ ਪਿੱਛੇ ਫੱਕਦੇ ਨੇ, ਜਿਨ੍ਹਾਂ ਦੀ ਹੋਰ ਕਿਤੇ ਗੱਲ ਨਹੀਂ ਬਣਦੀ ਓਟ ਗੂਗਲ ਤੇ ਰੱਖਦੇ ਨੇ, ਜਹਾਨ ਯਾਰਾ ਬਹਿ ਕੇ ਇੰਟਰਨੈਟ ਉੱਤੇ ਫੋਟੋ ਸਨੀ ਲਿਓਨ ਦੀ ਤੱਕਦੇ ਨੇ।
ਛੀਪੇ ਵਾਸਤੇ ਸੌ ਰੁਪਈਆ ਹਰਪ੍ਰੀਤ ਹੈਪੀ,
ਹਰਪ੍ਰੀਤ ਹੈਪੀ ਵੱਲੋਂ ਸੌ ਰੁਪਈਆ ਛੀਪੇ ਵਾਸਤੇ ਮਾਨ ਸਨਮਾਨ। ਸਾਹਮਣੇ ਲੱਗ ਗਿਆ ਜੱਫਾ, ਦਸੀ ਵੇ ਲਸੂੜੀ ਵਾਲਿਆ, ਇਹ ਜਿੰਦਰ ਆ ਸਿੰਧੜਾ ਵਾਲਾ ਮਹਾਨ ਜਾਫੀ, ਇਹ ਜਿੰਦਰ ਛਿੰਦੜਾ ਵਾਲਾ ਹੈ ਮਹਾਨ ਜਾਫੀ, ਵੱਡਿਆਂ ਵੱਡਿਆਂ ਨੂੰ ਡੱਕ ਲੈਂਦਾ, ਇਹ ਹੈ ਤਹਾ ਤੂਫਾਨ ਜਾਫੀ, ਮੰਗੀ ਦੀ ਕੰਨੀ ਤੇ ਲੱਖਦਾ ਏ, ਸ਼ਾਹਕੋਟ ਦੇ ਏਰੀਏ ਦੀ ਸ਼ਾਨ ਜਾਫੀ। ਸਾਹਮਣੇ ਨੌਜਵਾਨ
ਸਾਬੀ ਸਾਬੀ ਹੁਣਾਂ ਵੱਲੋਂ ਦੋ ਸੌ ਰੁਪਏ ਜਿੰਦਰ
ਦੋ ਸੌ ਰੁਪਈਆ ਸਾਬੀ ਵੀਰ ਵੱਲੋਂ ਜਿੰਦਰ ਵਾਸਤੇ ਮਾਣ ਸਨਮਾਨ। ਸਰਦਾਰ ਝਿਲਮਲ ਸਿੰਘ ਜੀ ਵੱਲੋਂ ਸੌ ਰੁਪਈਆ ਜਿੰਦਰ ਵਾਸਤੇ।
ਰਾਜਾ ਮੰਗਲ ਸਿੰਘ ਜੀ ਉਹਦੇ ਨਾਂ ਤੇ ਲੱਖ ਰੁਪਈਆ।
ਹਾਂਜੀ, ਰਾਜਾ ਮੰਗਲ ਸਿੰਘ ਜੀ ਬਹੁਤ ਸਾਰਾ ਮਾਣ, ਜਿੰਦਰ ਨੂੰ ਬਹੁਤ ਸਾਰਾ ਸਨਮਾਨ ਦੇ ਰਹੇ ਹੈ। ਸਾਹਮਣੇ ਸ਼ੀਪਾ, ਸ਼ੀਪੇ ਨੇ ਟੱਕਰ ਦਿੱਤੀ ਹੈ। ਉਧਰ ਨੌਜਵਾਨ ਜੱਫਾ ਲਾਉਣ ਦਾ ਯਤਨ ਕਰਦਾ ਹੈ, ਹਰ ਜਾ ਪਾਸੇ ਭਰੀ ਆ ਬਗਲ, ਭਰੀ ਆ ਬਗਲ, ਨਾਨਕ ਮੁੰਡੀਆਂ ਸ਼ਹਿਰੀਆਂ ਵਾਲਾ ਜੱਫਾ ਲਾਉਣ ਦੇ ਵਿੱਚ ਕਾਮਯਾਬ ਹੋ ਗਿਆ। ਕਿਤੇ ਰੇਡ ਪੈਂਦੀ, ਕਿਤੇ ਲੱਗਦਾ ਹੈ ਜੱਫਾ। ਕਬੱਡੀ ਦੀ ਤਾਂ ਵੱਖਰੀ ਹੀ ਸ਼ਾਨ ਚਮਕੀਲਿਆ। ਰੇਡ ਪਾ ਕੇ ਰੇਡਰ ਜਦੋਂ ਜਾਫੀ ਨਾਲ ਖੈਂਦਾ, ਉਦੋਂ ਆਉਂਦੇ ਨੇ ਮੈਦਾਨੀ ਤੂਫਾਨ ਚਮਕੀਲਿਆ।
ਬੋਲ ਦੋ ਨੰਬਰ।
ਹਾਂਜੀ, ਬਹੁਤ ਫਸਿਆ ਮੈਚ ਹੈ। ਹੁਣ ਤੱਕ ਨੌਂ ਨੰਬਰ ਨੇ Manakpur ਦੇ ਤੇ ਅੱਠ ਨੰਬਰ ਨੇ ਤਲਵੰਡੀ ਚੌਧਰੀਆਂ ਦੇ।
ਜਿਹੜੇ ਮੁੰਡੇ ਨੇ ਹੁਣ ਜੱਫਾ ਲਾਉਣ ਨੂੰ Manakpur ਬਲਕਾਰੇ ਨੂੰ ਸਪੈਸ਼ਲ ਪ੍ਰਾਈਜ਼ ਸੌ ਰੁਪਏ।
ਹਾਂਜੀ, ਬਲਕਾਰਾ ਜੀ Manakpur ਤੋਂ ਜਿਸ ਨੌਜਵਾਨ ਨੇ ਜੱਫਾ ਲਾਇਆ ਉਹਨੂੰ ਸੌ ਰੁਪਏ ਦਾ ਮਾਣ ਸਨਮਾਨ। ਨੌਜਵਾਨ ਦੇ ਹਲਕੀ ਜਿਹੀ ਸੱਟ ਨਾਨਕ।
ਰਾਜੇ ਮੰਗਲ ਸਿੰਘ ਜੀ ਬਹੁਤ ਰਾਜਾ ਜੀ।
ਹਾਂਜੀ, ਰਾਜਾ ਮੰਗਲ ਸਿੰਘ ਜੀ, ਬਹੁਤ ਸਾਰਾ ਮਾਣ, ਬਹੁਤ ਸਾਰਾ ਸਨਮਾਨ। ਇੱਧਰ ਲੰਬੜ ਅਗਲੀ ਰੇਡ ਪਾਉਂਦਾ ਹੈ। ਸਾਹਮਣੇ ਨੌਜਵਾਨ, ਇਹ ਲੰਬੜ ਦੀ ਕਬੱਡੀ ਹੈ। ਆਓ ਲੰਬੜ ਗਿਆ, ਸ਼ੂਕਦਾ ਹੈ। ਤਾੜੀ ਮਾਰ ਦਿਓ ਦਰਸ਼ਕ ਵੀਰੋ, ਤਾੜੀ ਮਾਰ ਦਿਓ। ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਜੱਗੀ ਵਾਸਤੇ, ਲਸੂੜੀ ਵਾਲੇ ਵਾਸਤੇ ਸਰਦਾਰ ਝਿਰਮਲ ਸਿੰਘ ਜੀ, ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ। ਸਾਹਮਣੇ ਬਿੱਲਾ, ਫੇਸਬੁੱਕ ਦੇ ਉੱਤੇ ਵੀ ਬਿੱਲੇ ਦੀ ਆਈਡੀ ਜਿਹੜੀ ਆ ਬੜੀ ਮਸ਼ਹੂਰ ਹੈ। ਇੱਧਰ ਜੱਫਾ ਲਾਉਣ ਦਾ ਯਤਨ, ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ। ਇਹ ਆ ਬਿੱਲਾ ਪੂਨੀ, ਨੰਬਰ ਲੈਣ ਲੱਗਾ ਨਹੀਂ ਪੈਂਦਾ ਢਿੱਲਾ ਪੂਨੀ। ਇਹ ਆ ਪੂਨੀਆਂ ਰੇਡ ਮਾਰਦਾ ਬਿੱਲਾ ਪੂਨੀ। ਲੰਬੜ ਅਗਲੀ ਰੇਡ ਆ ਪਾਉਂਦਾ ਹੋਇਆ, ਸਿਰ ਤੇ ਸਰਦਾਰੀ ਵੀ ਕਾਇਮ ਹੈ। ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਘੜੀ ਮੇਰੇ ਤੇ ਘੜੀ ਘੜੀ ਗੁਜਰੀ ਤੇ ਪਲ ਪਲ ਗੁਜਰੀ। ਪਹਿਲਾਂ ਮੈਂ ਪਤੀ ਦਿੱਤਾ, ਫਿਰ ਪੋਤੇ ਦਿੱਤੇ, ਹੁਣ ਮੈਨੂੰ ਮੌਤ ਕਹਿੰਦੀ ਏ ਚੱਲ ਗੁਜਰੀ। ਮੈਨੂੰ ਲੋਕ ਗੁਜਰੀ ਤਾਂ ਹੀ ਆਖਦੇ ਨੇ, ਜਿਹੜੀ ਮੇਰੇ ਉੱਤੇ ਆਈ ਉਹ ਮੈਂ ਝੱਲ ਗੁਜਰੀ। ਇਹ ਮਾਤਾ ਗੁਜਰੀ ਦੀ ਧਰਤੀ ਹੈ, ਪੰਜਾਬ ਦੀ ਧਰਤੀ। ਬਖਸ਼ੀ ਸਿੰਘ ਜੀ ਦੇ ਪਰਿਵਾਰ ਵੱਲੋਂ ਤਲਵੰਡੀ ਚੌਧਰੀਆਂ ਦੀ ਟੀਮ ਵਾਸਤੇ ਸੌ ਰੁਪਈਆ। ਸ਼ੀਪਾ ਸਿੰਘਪੁਰ ਅਗਲੀ ਰੇਡ ਪਾਉਂਦਾ ਹੈ। ਸਾਂਭਿਆ ਸਰੀਰ ਨੂੰ। ਖੇਡ ਕਬੱਡੀ ਦੀ ਗੱਲ ਹੈ ਕਿ ਖੇਡ ਨਹੀਂ ਹੁੰਦਾ ਖਿਡਾਰੀ ਬਣ ਕੇ, ਜੇ ਮਨ ਵਿੱਚ ਖੇਡਣੇ ਦਾ ਚਾਅ ਹੋਵੇ ਨਾ ਉੱਪਲ ਸਾਹਿਬ, ਕੋਈ ਫਾਇਦਾ ਨਹੀਂ ਉਹ ਲੀੜੇ ਲਾਉਣ ਦਾ ਜੇ ਰੱਬ ਮਿਹਰਬਾਨ ਬੰਦੇ ਤੇ ਖੁਦਾ ਹੋਵੇ ਨਾ। ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਹਾਂਜੀ, ਅਗਲੀ ਰੇਡ ਤਲਵੰਡੀ ਚੌਧਰੀਆਂ ਦਾ ਨੌਜਵਾਨ ਅਗਲੀ ਰੇਡ ਪਾਉਂਦਾ ਹੈ। ਆ ਨੌਜਵਾਨ ਜੋਧਾ ਤਲਵੰਡੀ ਵਾਲਾ, ਇਹ ਦੁਨੀਆ ਨਹੀਂ ਕਮਜ਼ੋਰਾਂ ਦੀ। ਕਾਲਾ ਜੇ ਜੱਫਾ ਲਾਵੇ ਤੇ ਦੋ ਹਜ਼ਾਰ ਰੁਪਈਆ, ਜੇ ਕਾਲਾ ਜੱਫਾ ਲਾਵੇ ਤੇ ਦੋ ਹਜ਼ਾਰ ਰੁਪਈਆ। ਸਾਹਮਣੇ ਯੋਧੇ ਨੂੰ ਜੱਫਾ ਹੋ ਗਿਆ, ਪਰ ਹਿੱਕ ਦੇ ਜ਼ੋਰ ਦੇ ਨਾਲ ਪੁਆਇੰਟ ਲੈ ਗਿਆ। ਬੰਦੂਕ ਤੋਂ ਵੀ ਦੁਨੀਆ ਡਰਦੀ ਹੈ। ਬਸੰਤ ਸਿੰਘ ਮੇਰਾ ਵਰਲਡ ਫੇਮਸ ਸ਼ੇਰ ਕਿ ਬੰਦੂਕ ਤੋਂ ਵੀ ਦੁਨੀਆ ਡਰਦੀ ਹੈ।
ਲਾਸਟ ਰੇਡ ਆ।
ਲਾਸਟ ਕਬੱਡੀ, ਲਾਸਟ ਕਬੱਡੀ। ਰਾਜਾ ਜੀ ਤੁਹਾਡੀ ਮਾਇਆ ਬਹੁਤ ਆ ਗਈ ਪਹਿਲਾਂ ਹੀ। ਹਾਂਜੀ, ਰਾਜੇ ਮੰਗਲ ਸਿੰਘ ਜੀ ਦੇ ਪਰਿਵਾਰ ਵੱਲੋਂ। ਹਾਂਜੀ, ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਰਾਜਾ ਮੰਗਲ ਸਿੰਘ ਜੀ ਦੇ ਪਰਿਵਾਰ ਵੱਲੋਂ। ਹਾਂਜੀ, ਰਾਜਾ ਜੀ ਮੰਗਲ ਸਿੰਘ ਜੀ ਦੇ ਪਰਿਵਾਰ ਵੱਲੋਂ। ਸਾਹਮਣੇ ਨੌਜਵਾਨ, ਜੱਫੇ ਦੀ ਗੱਲ, ਜੱਫੇ ਦੀ ਗੱਲ, ਲੱਗ ਗਿਆ ਜੱਫਾ, ਪਰ ਸ਼ੀਪਾ। ਨੌਜਵਾਨਾਂ ਦੇ ਚਿਹਰੇ ਦੱਸਦੇ ਆ ਕਿ Manakpur ਜਿੱਤ ਗਿਆ, ਚਿਹਰੇ ਦੱਸਦੇ ਆ ਕਿ Manakpur ਜਿੱਤ ਗਿਆ। ਬੋਲਦਿਆਂ ਚੱਲਦਿਆਂ। ਹਾਂਜੀ, ਦੀਪੇ ਮਾਨਕਪੁਰੀਏ ਵਾਸਤੇ ਦੋ ਸੌ ਰੁਪਈਆ ਸਰਦਾਰ ਝਰਮਲ ਸਿੰਘ ਜੀ, ਮੀਰ ਬਾਬਾ ਬਖਸ਼ੀ ਰਾਮ ਵੱਲੋਂ ਸੌ ਰੁਪਈਆ ਮੇਰੇ ਵਾਸਤੇ। ਸਾਬੀ ਭਾਜੀ, ਬਹੁਤ ਸਾਰਾ ਮਾਣ, ਸੌ ਰੁਪਈਆ ਸਰਦਾਰ ਝਿਰਮਲ ਸਿੰਘ ਜੀ ਮੇਰੇ ਵਾਸਤੇ ਮਾਣ ਸਨਮਾਨ। ਹਾਂਜੀ।